ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੈ ਕੇ ਆਏ ਜੀ ਅੱਜ ਆਪਾਂ ਤੁਹਾਡੇ ਵਾਸਤੇ ਨਵੀਂ ਵੀਡੀਓ। ਥੰਬਨੇਲ ਤੇ ਟਾਈਟਲ ਦੇਖ ਕੇ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਆਪਣੀ ਵੀਡੀਓ ਵੀ ਕਿਹੜੀ ਚੀਜ਼ ਤੇ ਬਣਾਉਣ ਲੱਗੇ ਆ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਆ ਜੀ, ਜੇਕਰ ਤੁਹਾਡੇ ਘਰ ਹਨਾ ਪ੍ਰੈਸ ਟੇਬਲ ਹੈਗਾ ਤਾਂ ਤੁਸੀਂ ਇਹ ਵੀਡੀਓ ਜਿਹੜੀ ਅੱਜ ਵਾਲੀ ਇਹ ਵੀਡੀਓ ਨੂੰ ਫੁੱਲ ਵਾਚ ਕਰਿਓ, ਜਰੂਰ ਦੇਖਿਓ। ਤੇ ਆਪਾਂ ਜ਼ਿਆਦਾ ਤੁਹਾਡਾ ਟਾਈਮ ਨਾ ਖਰਾਬ ਕਰਦੇ ਹੋਏ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਪ੍ਰੈਸ ਟੇਬਲ ਦੀ ਵੀਡੀਓ ਅੱਜ ਕਿਉਂ ਬਣਾਉਣ ਲੱਗੇ ਹਾਂ, ਕਿਉਂਕਿ ਉਹ ਤਾਂ ਦੇਖੋ ਜੀ ਇਹਦੀ ਕਿੰਨੀ ਜ਼ਿਆਦਾ ਸਹੂਲਤ ਹੋ ਗਈ, ਕਿੰਨੀ ਮੌਜ ਆ ਵੀ ਹਨਾ ਵੀ ਕੱਪੜੇ ਲੱਤੇ ਇਹਦੇ ਵਿੱਚ ਵਧੀਆ ਸਾਂਭ ਜਾਂਦੇ, ਕਿੰਨੇ ਮਰਜ਼ੀ ਆਪਾਂ ਸਾਂਭ ਲਈਏ। ਤੇ ਵਧੀਆ ਆਏ ਵੀ ਅੱਗੇ ਪੇਟੀਆਂ ਅਲਮਾਰੀਆਂ ਵਿੱਚ ਰੱਖਦੇ ਆਪਾਂ, ਖੁੱਲ੍ਹਾ ਜੜੀ ਕਰੀ ਜਾਂਦੇ, ਪਰ ਇਹਦੇ ਵਿੱਚ ਕੱਪੜੇ ਪ੍ਰੈਸ ਕਰਨ ਦਾ ਵੀ ਸੌਖਾ ਹੈ ਤੇ ਕੱਪੜੇ ਸਾਂਭਣ ਦਾ ਵੀ ਸੌਖਾ, ਕਿੰਨਾ ਜ਼ਿਆਦਾ ਸੌਖਾ ਹੈ। ਪਰ ਇਹਦੇ ਵਿੱਚ ਆਪਾਂ ਨੂੰ ਇੱਕ ਦਿੱਕਤ ਆਉਂਦੀ ਹੈ ਜਿਹੜੀਆਂ ਸਾਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਉਹ ਦਿੱਕਤ ਹੁੰਦੀ ਹੈ ਕਿ ਜਦੋਂ ਆਪਾਂ ਜਦੋਂ ਆਪਾਂ ਇਹ ਆਈ ਪ੍ਰੈਸ ਟੇਬਲ ਖੋਲ੍ਹਦੇ ਹਾਂ ਹਨਾ, ਜਿਹੜੀ ਆਪਣੀ ਜਿਵੇਂ ਹੁਣ ਆਪਾਂ ਦਰੀ ਵਿਛਾਈ ਹੋਈ ਹੈ, ਇਹ ਇਹ ਨੀਚੇ ਗਈ ਦਰੀ, ਜਦੋਂ ਆਏ ਆਪਾਂ ਤਾਂਹ ਨੂੰ ਚੱਕਦੇ ਹਾਂ, ਖੋਲ੍ਹਦੇ ਹਾਂ, ਕੋਈ ਵੀ ਚੀਜ਼ ਕੱਢਦੇ ਹਾਂ ਹਨਾ, ਤਾਂ ਇਹ ਜਿਹੜੇ ਕੱਪੜਾ ਹੁੰਦਾ ਇਹ ਉੱਤੋਂ ਤਿਲਕ ਜਾਂਦਾ ਕੱਪੜਾ ਹਨਾ। ਤਾਂ ਇਹ ਜਿਹੜੀ ਪ੍ਰੋਬਲਮ ਹੈ ਅੱਜ ਉਹਦੇ ਲਈ ਆਪਾਂ ਇੱਕ ਬਹੁਤ ਵੀ ਇਹਦਾ ਸੋਲਿਊਸ਼ਨ ਕੱਢਿਆ ਇੱਕ ਆਪਾਂ ਵੀ ਕੁਛ ਕੁ ਭੈਣਾਂ ਨੂੰ ਮੈਨੂੰ ਲੱਗਦਾ ਪਤਾ ਹੋਊਗਾ ਹਨਾ, ਤੇ ਉਹ ਕਹਿਣਗੀਆਂ ਵੀ ਸਾਨੂੰ ਤਾਂ ਪਤਾ ਸੀ। ਚਲੋ ਇਹ ਬਹੁਤ ਵਧੀਆ ਗੱਲ ਆ ਵੀ ਭੈਣਾਂ ਨੂੰ ਪਤਾ ਸੀ। ਚਲੋ ਜਿੰਨਾ ਭੈਣਾਂ ਨੂੰ ਨਹੀਂ ਪਤਾ ਆਪਾਂ ਉਹ ਇਹ ਵੀਡੀਓ ਉਹਨਾਂ ਲਈ ਬਣਾ ਰਹੇ ਹਾਂ। ਤੇ ਇਹਦੇ ਵਾਸਤੇ ਜੀ ਇੱਕ ਆਪਾਂ ਇਹਦਾ ਬਣਾਵਾਂਗੇ ਅੱਜ ਆਪਾਂ ਪ੍ਰੈਸ ਪ੍ਰੈਸ ਟੇਬਲ ਦਾ ਕਵਰ, ਤੇ ਉਹ ਤੁਹਾਨੂੰ ਦੱਸਾਂਗੇ ਜੀ ਆਪਾਂ ਬਣਾਉਣਾ ਕਿਵੇਂ ਹੈ। ਤੇ ਕਿਉਂਕਿ ਇਹ ਦਿੱਕਤ ਸਾਰਿਆਂ ਨੂੰ ਆਉਂਦੀ ਹੈ, ਜਦੋਂ ਵੀ ਆਪਾਂ ਇਸ ਤਰ੍ਹਾਂ ਚੱਕਦੇ ਹਾਂ ਤੇ ਜਿਹੜਾ ਵੀ ਕੱਪੜਾ ਕੋਈ ਉੱਤੇ ਆਪਾਂ ਰੱਖਦੇ ਹਾਂ, ਜਿਵੇਂ ਆਪਣੀ ਦਰੀ ਹੋ ਗਈ ਹਨਾ, ਖੇਸ ਵਗੈਰਾ ਜਾਂ ਕੋਈ ਹੋਰ ਚਾਦਰ ਪ੍ਰੈਸ ਕਰਨ ਲਈ ਆਪਾਂ ਇਹਨੂੰ ਉੱਤੇ ਵਿਛਾਉਂਦੇ ਹਾਂ, ਤੇ ਜਦੋਂ ਵੀ ਆਪਾਂ ਇਸ ਤਰ੍ਹਾਂ ਚੱਕਦੇ ਹਾਂ, ਖੋਲ੍ਹਦੇ ਹਾਂ ਤੇ ਉਹ ਨੀਚੇ ਡਿੱਗ ਪੈਂਦੀ ਹੈ, ਕਿਉਂਕਿ ਹੁਣ ਜਦੋਂ ਤੁਸੀਂ ਦੇਖ ਸਕਦੇ ਹੋ ਦਰੀ ਆਪਣੀ ਨੀਚੇ ਗਈ ਹੈ, ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਤੇ ਉਹਦੇ ਲਈ ਆਪਾਂ ਅੱਜ ਸੋਲਿਊਸ਼ਨ ਕੱਢਦੇ ਹਾਂ ਇੱਕ, ਅੱਜ ਤੁਹਾਨੂੰ ਦੱਸਦੇ ਹਾਂ। ਲਓ ਜੀ, ਇਹਦੇ ਲਈ ਆਪਾਂ ਲੈਣੀ ਹੈ ਇੱਕ ਡਬਲ ਬੈੱਡ ਦੀ ਚਾਦਰ। ਚਾਦਰ ਲੈ ਸਕਦੇ ਹੋ, ਜੇ ਤੁਹਾਡੇ ਕੋਲ ਕਹਿਰੀ ਚਾਦਰ ਆ ਤਾਂ ਇੱਕ ਇੱਕ ਉਹ ਲੈ ਲਿਓ, ਇੱਕ ਕੱਪੜਾ ਇਹਦੇ ਉੱਤੇ ਹੋਰ ਉਹ ਕਰ ਲਿਓ, ਕਿਉਂਕਿ ਜਦੋਂ ਆਪਾਂ ਪ੍ਰੈਸ ਕਰਨਾ ਕੱਪੜਾ ਆਪਾਂ ਨੂੰ ਥੋੜਾ ਜਿਹਾ ਆਪਾਂ ਨੂੰ ਵੀ ਭਰਮਾ ਜਿਹਾ ਕੱਪੜਾ ਹੋਵੇ ਜਿਹਦੇ ਨਾਲ ਆਪਣੇ ਕੱਪੜੇ ਪ੍ਰੈਸ ਵਧੀਆ ਹੋ ਜਾਣ, ਜਿਹਦੇ ਨਾਲ ਆਪਣਾ ਜਿਹੜਾ ਆਹ ਮੇਜ਼ ਦੀ ਵੀ ਜਿਹੜੀ ਆ ਲੱਕੜ ਲੱਗੀ ਹੈ ਉਹ ਕਰੜਾ ਕਰੜਾ ਜਿਹਾ ਫੀਲ ਨਾ ਹੋਵੇ ਜਦੋਂ ਵੀ ਕੱਪੜੇ ਪ੍ਰੈਸ ਕਰਨੇ ਹੋਣ, ਥੋੜਾ ਜਿਹਾ ਪੋਲਾ ਹੋਵੇ, ਤਾਂ ਕਰਕੇ ਦੂਹਰਾ ਕੱਪੜਾ ਲੈਣਾ ਆਪਾਂ। ਇਹ ਡਬਲ ਬੈੱਡ ਦੀ ਚਾਦਰ ਹੈ ਜਿਹੜੀ ਦੂਹਰੀ ਕਰ ਲੈਣੀ, ਇਹ ਆਪਣੀ ਪੁਰਾਣੀ ਚਾਦਰ ਹੈ ਤੇ ਕਿਉਂਕਿ ਉਹ ਇਹ ਵੇਸਟ ਹੀ ਸੀਗੀ ਤੇ ਇਸ ਲਈ ਮੈਂ ਸੋਚਿਆ ਆਪਾਂ ਇਹਦਾ ਵੀ ਆਪਾਂ ਪ੍ਰੈਸ ਟੇਬਲ ਦਾ ਕਵਰ ਬਣਾਉਣੇ ਆ। ਤੇ ਇਹਨੂੰ ਆਪਾਂ ਇਸ ਤਰ੍ਹਾਂ ਵਿਛਾ ਲੈਣਾ ਜੀ। ਤੇ ਪਲੀਜ਼ ਵੀਡੀਓ ਨੂੰ ਸਾਰੇ ਜਣੇ ਫੁੱਲ ਦੇਖਿਓ, ਜਿਹੜੇ ਭੈਣ ਭਰਾ ਨਵੇਂ ਹੁੰਦੇ ਆ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਕਿਉਂਕਿ ਜੇ ਆਪ ਤੁਸੀਂ ਅੱਧ ਵਿਚਾਲੇ ਵੀਡੀਓ ਛੱਡ ਦੋਗੇ ਹਨਾ ਤਾਂ ਫਿਰ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਆਪਾਂ ਜਿਹੜਾ ਪ੍ਰੈਸ ਟੇਬਲ ਆ ਇਹਦਾ ਕਿਵੇਂ ਵੀ ਹਨਾ ਕਵਰ ਆ ਜਿਹੜਾ ਪ੍ਰੈਸ ਟੇਬਲ ਦਾ ਵੀ ਆਪਾਂ ਬਣਾਇਆ ਕਿਵੇਂ। ਤੇ ਜਿਹੜਾ ਪਾਸਾ ਜੁੜਿਆ ਹੋਇਆ ਜੀ ਆਪਾਂ ਉਧਰਲੇ ਪਾਸੇ ਰੱਖਾਂਗੇ, ਉਹ ਪਾਸੇ ਤੇ ਆਪਾਂ ਨੂੰ ਕੋਈ ਸਿਲਾਈ ਕਰਨ ਦੀ ਲੋੜ ਨਹੀਂਗੀ। ਤੇ ਜਿੰਨਾ ਕੁ ਆਪਾਂ ਨੂੰ ਚਾਹੀਦਾ ਵੀ ਸਿਲਾਈ, ਜਿੰਨਾ ਕੁ ਆਪਾਂ ਮੋੜਨਾ ਸਿਲਾਈ ਕਰਨਾ, ਉਹ ਚੀਜ਼ ਤੇ ਆਪਾਂ ਨਿਸ਼ਾਨ ਲਾਵਾਂਗੇ।
ਦੋਨੇ ਸਾਈਡ ਇਹਨਾਂ ਨੂੰ ਇਕੁਅਲ ਕਰ ਲੈਣਾ, ਜਿਹੜਾ ਵੱਧ ਘੱਟ ਹੋਊਗਾ ਉਹ ਆਪਾਂ ਕੱਟ ਲਾਂਗੇ। ਤੇ ਆਪਾਂ ਕੀ ਕਰਨਾ ਹੈ, ਕਿਉਂਕਿ ਆਪਾਂ ਇਹਦੇ ਸਿਲਾਈ ਲਾਉਣੀ ਹੈ, ਨੇੜੇ ਹੋਇਆ ਪੁੱਤ, ਇਹਤੇ ਲਾਉਣੀ ਹੈ ਜੀ ਆਪਾਂ ਸਿਲਾਈ। ਤੇ ਇਹ ਚੀਜ਼ ਆਪਾਂ ਇਸ ਤਰ੍ਹਾਂ ਕਰ ਲਾਂਗੇ, ਆਪਾਂ ਐ ਪਤਾ ਲੱਗ ਜੂਗਾ ਵੀ ਆਪਾਂ ਪ੍ਰੈਸ ਟੇਬਲ ਆ ਜਿਹੜਾ ਵੀ ਇੰਨੇ ਤੇ ਸਿਲਾਈ ਲਾਉਣੀ ਹੈ, ਵੀ ਇੰਨੇ ਚੀਜ਼ ਦਾ ਆਪਾਂ ਜਿਹੜਾ ਕਵਰ ਤਿਆਰ ਕਰਨਾ, ਠੀਕ ਹੈ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਦਿਸ ਰਿਹਾ ਹੋਊਗਾ ਸਾਰੇ ਭੈਣ ਭਰਾਵਾਂ ਨੂੰ ਜਿਹੜਾ ਮੈਂ ਨਿਸ਼ਾਨ ਲਾ ਰਹੀ ਹਾਂ। ਤੇ ਇਸ ਤਰ੍ਹਾਂ ਨਿਸ਼ਾਨ ਲਾਉਣਾ ਤਾਂ ਕਿ ਜਿਹੜਾ ਵੀ ਆ ਫਾਲਤੂ ਕੱਪੜਾ ਇਹ ਆਪਾਂ ਕਟਿੰਗ ਕਟਿੰਗ ਕਰ ਦਾਂਗੇ। ਤੇ ਇਸ ਤਰ੍ਹਾਂ ਚਾਰੇ ਜਿਹੜੇ ਪੱਲੇ ਆ ਉਹਨਾਂ ਤੇ ਆਪਾਂ ਨਿਸ਼ਾਨ ਲਾ ਲੈਣਾ ਇਹਦੇ ਨਾਲ ਚੰਗੀ ਤਰ੍ਹਾਂ। ਤੇ ਕਿਉਂਕਿ ਇਹ ਸਾਰਿਆਂ ਨੂੰ ਜ਼ਿਆਦਾ ਵੱਡੀ ਪ੍ਰੋਬਲਮ ਆਉਂਦੀ ਹੈ ਜੀ। ਉਹ ਪ੍ਰੈਸ ਟੇਬਲ ਦਾ ਸੁੱਖ ਬਹੁਤ ਹੈ, ਪ੍ਰੈਸ ਕਰਨ ਦਾ ਸੁੱਖ ਹੋ ਗਿਆ, ਕੱਪੜੇ ਸਾਂਭਣ ਦਾ ਸੁੱਖ ਹੋ ਗਿਆ, ਪਰ ਜਿਹੜਾ ਵੀ ਆਪਣਾ ਕੋਈ ਆਪਾਂ ਦਰੀ ਖੇਸ ਜੋ ਵੀ ਚਾਦਰ ਉੱਤੇ ਵਿਛਾਉਣੇ ਆ ਹਨਾ, ਤੇ ਉਹ ਜਦੋਂ ਵੀ ਆਪਾਂ ਤਾਂ ਜਿਹੜਾ ਇਹਦਾ ਤਾਂ ਚੱਕਦੇ ਆ, ਇਹਦਾ ਦਰੌਜ ਆ ਉਤਲਾ ਹਨਾ ਢੱਕਣ, ਤੇ ਉਹ ਆਪਣਾ ਦਰੀ ਖੇਸ ਆ ਜਿਹੜਾ ਨਾਲ ਦੀ ਨਾਲ ਜਿਹੜਾ ਥੱਲੇ ਜਾਂਦਾ, ਇਹ ਬਹੁਤ ਵੱਡੀ ਦਿੱਕਤ ਹੁੰਦੀ ਹੈ। ਇਸ ਚੀਜ਼ ਦਾ ਆਪਾਂ ਹੱਲ ਕਰਦੇ ਹਾਂ ਅੱਜ ਪੱਕਾ। ਜਿੱਥੇ ਜਿੱਥੇ ਵੀ ਮੈਂ ਇਹ ਨਿਸ਼ਾਨ ਲਾਇਆ ਜੀ, ਇੱਥੇ ਆਪਾਂ ਆਪਾਂ ਸਿਲਾਈ ਕਰਾਂਗੇ। ਤੇ ਸਿਲਾਈ ਕਰਨ ਤੋਂ ਬਾਅਦ ਤੇ ਆਪਾਂ ਇਹਦਾ ਤੁਹਾਨੂੰ ਸਮਾਰ ਕੇ ਦੱਸਾਂਗੇ ਵੀ ਆਪਾਂ ਇਹ ਲਾਉਣਾ ਤੇ ਚੜਾਉਣਾ ਕਿੰਨਾ ਜ਼ਿਆਦਾ ਸੌਖਾ ਹੋ ਜਾਊਗਾ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ ਕਿਵੇਂ ਅੱਗੇ ਅੱਗੇ ਤੁਸੀਂ ਦੇਖੀ ਜਾਇਓ। ਤੇ ਲਓ ਜੀ ਆਪਾਂ ਨਾਲੇ ਨਿਸ਼ਾਨ, ਤੇ ਇਹ ਨਿਸ਼ਾਨ ਨੂੰ ਜੇ ਤੁਸੀਂ ਉਹ ਕਰਨਾ ਜੀ ਵੀ ਜੇ ਤੁਹਾਨੂੰ ਲੱਗਦਾ ਵੀ ਇਹ ਕੱਪੜਾ ਨਹੀਂ ਹੱਲੂਗਾ, ਤਿਲਕਦਾ ਨਹੀਂ ਆਪਸ ਵਿੱਚ ਵੀ, ਫਿਰ ਤਾਂ ਲੋੜ ਹੀ ਨਹੀਂ। ਜੇ ਤੁਹਾਨੂੰ ਲੱਗਦਾ ਵੀ ਕੱਪੜਾ ਥੋੜਾ ਜਿਹਾ ਤਿਲਕਦਾ ਤਾਂ ਤੁਸੀਂ ਕੀ ਕਰਨਾ, ਇਹਨੂੰ ਅਟੈਚ ਕਰਨ ਲਈ ਪੈਨ ਲਾ ਸਕਦੇ ਹੋ ਇਸ ਤਰ੍ਹਾਂ। ਜਿੱਥੇ ਵੀ ਆਪਾਂ ਸਿਲਾਈ ਲਾਉਣੀ ਹੈ ਉੱਥੇ ਉੱਥੇ ਤੁਸੀਂ ਪੈਨ ਲਾ ਦਿਓ, ਫਿਰ ਇਹ ਕੱਪੜਾ ਜਿਹੜਾ ਜਿਹੜਾ ਡਬਲ ਕੱਪੜਾ ਆਪਾਂ ਕਰਿਆ ਇਹ ਤਿਲਕੂਗਾ ਨਹੀਂ, ਹੱਲੂਗਾ ਨਹੀਂ, ਇਹ ਐਵੇਂ ਜੁਕਰੀ ਰਹੂਗਾ। ਲਓ ਜੀ ਆਪਾਂ ਸਾਰੇ ਆਲੇ ਦੁਆਲੇ ਪੈਨ ਲਾ ਲਾਂਗੇ ਇਸ ਤਰ੍ਹਾਂ ਕਰਕੇ। ਗਿੱਠ ਗਿੱਠ ਦੀ ਦੂਰੀ ਤੇ ਆਪਾਂ ਪੈਨ ਲਾਉਣੇ ਨੇ, ਜਿਹਦੇ ਨਾਲ ਇਹ ਕੱਪੜਾ ਜਿਹੜਾ ਆਪਾਂ ਜਦੋਂ ਸਿਲਾਈ ਕਰਨੀ ਹੈ ਜੋੜਨ ਵੇਲੇ ਵੀ ਆਸੇ-ਪਾਸੇ ਨਾ ਹੋਊਗਾ, ਜਿੱਥੇ ਵੀ ਆਪਾਂ ਨਿਸ਼ਾਨ ਲਾਏ ਆ ਇਸ ਤਰ੍ਹਾਂ। ਲਓ ਜੀ ਜਿੱਥੇ ਜਿੱਥੇ ਵੀ ਨਿਸ਼ਾਨ ਲਾਇਆ ਆਪਾਂ ਉੱਥੇ ਉੱਥੇ ਸੀਨ ਲਾਵਾਂਗੇ, ਇਹਨੂੰ ਅਟੈਚ ਕਰਨ ਵਾਸਤੇ ਲਾਵਾਂਗੇ ਆਪਾਂ, ਸਿਲਾਈ ਕਰਾਂਗੇ। ਇਹ ਬਹੁਤ ਹੀ ਆਸਾਨੀ ਨਾਲ ਬਣ ਜਾਂਦਾ ਜੀ, ਬਹੁਤ ਹੀ ਜ਼ਿਆਦਾ। ਇਹ ਘੱਟੋ ਘੱਟ ਜਿਵੇਂ ਆਪਣੀ ਪੁਰਾਣੀ ਚਾਦਰ ਆ ਹਨਾ ਇਹ, ਤੇ ਘੱਟੋ ਘੱਟ ਦੋ ਤੋਂ ਤਿੰਨ ਸਾਲ ਆ ਜਿਹੜਾ ਇਹ ਕਵਰ ਚੱਲੂਗਾ। ਤੇ ਨਾਲੇ ਕੋਈ ਐ ਹੁੰਦਾ ਉੱਪਰ ਉੱਤੋਂ ਕੱਪੜਾ ਤਿਲਕ ਜਾਂਦਾ ਹਨਾ, ਜਿਹੜੀ ਇਹ ਪ੍ਰੋਬਲਮ ਹੈ ਇਹ ਦੂਰ ਹੋਊਗੀ, ਕਿਉਂਕਿ ਇਹ ਦਿੱਕਤ ਸਾਰੀਆਂ ਭੈਣਾਂ ਨੂੰ ਹੁੰਦੀ ਆ। ਕੱਪੜਾ ਅਟੈਚ ਕਰਨ ਲਈ ਆਪਾਂ ਆਹ ਸੀਨ ਲਾ ਰਹੇ ਹਾਂ। ਆਹ ਸਮੇਂ ਇਹ ਦੂਰਾ ਦੂਰੀ ਚਾਦਰ ਹੈ ਜੀ, ਦੂਰਾ ਆਪਾਂ ਤਾਂ ਕਰਿਆ ਕਿਉਂਕਿ ਆਪਾਂ ਜਦੋਂ ਪ੍ਰੈਸ ਕਰਨਾ ਤੇ ਥੋੜਾ ਜਿਹਾ ਸੌਫਟ ਜਗ੍ਹਾ ਆਪਾਂ ਨੂੰ ਚਾਹੀਦੀ ਹੈ, ਉਹ ਤਾਂ ਕਰਕੇ। ਤੇ ਇੱਥੋਂ ਆਪਾਂ ਥੋੜੀ ਜਿਹੀ ਗਲਾਈ ਪਾਵਾਂਗੇ। ਕਿਸੇ ਭੈਣ ਦਾ ਜਿਹੜਾ ਪ੍ਰੈਸ ਟੇਬਲ ਦਾ ਜਿਹੜਾ ਸਾਈਜ਼ ਉਹ ਹੁੰਦਾ ਉੱਪਰ ਤੋਂ ਵੀ ਉਹ ਉਹ ਹੁੰਦਾ ਚੌਰਸ, ਆਪਣਾ ਥੋੜਾ ਜਿਹਾ ਗਲਾਈਦਾਰ ਹੈ, ਆਪਾਂ ਗਲਾਈ ਪਾਵਾਂਗੇ ਇੱਥੋਂ। ਗਲਾਈ ਪਾਉਣ ਤੋਂ ਬਾਅਦ ਆਪਾਂ ਜਿਹੜੀਆਂ ਆਹ ਪੈਨ ਲਾਏ ਨੇ ਇਹ ਕੱਢੀ ਜਾਵਾਂਗੇ ਨਾਲ ਦੀ ਨਾਲ। ਤੇ ਸਾਰੇ। ਇਹ ਪਿੰਨਾਂ ਜੀ ਜੇ ਤੁਸੀਂ ਲਾਉਣੇ ਚਾਹੋ ਤਾਂ ਲਾ ਸਕਦੇ ਹੋ, ਨਹੀਂ ਲੋੜ ਵੀ ਨਹੀਂ। ਜੇ ਜੇ ਕੋਈ ਕੱਪੜਾ ਤੁਹਾਡਾ ਤਿਲਕਣ ਵਾਲਾ ਨਹੀਂ ਹੈ ਤਾਂ ਤੁਸੀਂ ਨਾ ਲਾਇਓ, ਤੇ ਜੇ ਤੁਹਾਨੂੰ ਲੱਗਦਾ ਵੀ ਕੱਪੜਾ ਤਿਲਕੂਗਾ, ਵੀ ਨਿਸ਼ਾਨ ਵੀ ਉਰੇ ਪਰੇ ਨਾ ਹੋ ਜੇ, ਤਾਂ ਫਿਰ ਇਹ ਪੈਨ ਤੁਸੀਂ ਲਾ ਸਕਦੇ ਹੋ। ਤੇ ਨਾਲ ਦੀ ਨਾਲ ਆਪਾਂ ਨਿਸ਼ਾਨ ਲਾਈ ਜਾਵਾਂਗੇ ਤੇ ਪੈਨ ਕੱਢੀ ਜਾਵਾਂਗੇ। ਲਓ ਜੀ, ਇਹ ਨਿਸ਼ਾਨ ਦੇ ਉੱਤੇ ਆਪਾਂ ਜਿਹੜੀ ਇਹ ਸਿਲਾਈ ਕਰਾਂਗੇ, ਜਿਹੜੇ ਆਪਾਂ ਨਿਸ਼ਾਨ ਲਾਏ ਆ, ਤੇ ਜਿਹੜਾ ਆਪਣੇ ਇਹ ਵਾਲੇ ਪੈਨ ਆਪਾਂ ਨਾਲ ਦੀ ਨਾਲ ਕੱਢੀ ਜਾਵਾਂਗੇ। ਜੇਕਰ ਤੁਹਾਨੂੰ ਐ ਲੱਗਦਾ ਵੀ ਤੁਸੀਂ ਬਿਨਾਂ ਪੈਨਾਂ ਤੋਂ ਕੱਪੜਾ ਵੀ ਕੂਲਾ ਜਾਂ ਨਹੀਂ ਹੈਗਾ, ਵੀ ਤਿਲਕਦਾ ਨਹੀਂ, ਤਾਂ ਤੁਸੀਂ ਪੈਨ ਨਾ ਲਾਇਓ। ਤੇ ਜੇ ਤੁਹਾਨੂੰ ਲੱਗੇ ਵੀ ਆਪਾਂ ਵੀ ਉਰੇ ਪਰੇ ਨਾ ਹੋ ਜੇ ਕੱਪੜਾ ਨਿਸ਼ਾਨ ਲਾਏ ਤੋਂ, ਤਾਂ ਫਿਰ ਤੁਸੀਂ ਜਿਹੜੇ ਪੈਨ ਲਾ ਸਕਦੇ ਹੋ। ਤਾਂ ਆਪਾਂ ਜਿਹੜਾ ਨਿਸ਼ਾਨ ਲਾਇਆ ਉਸ 'ਤੇ ਆਪਾਂ ਸਿਲਾਈ ਕਰਾਂਗੇ, ਜਿਹੜੇ ਪੈਨ ਲੱਗੇ ਆ ਨਾਲ ਦੀ ਨਾਲ ਆਪਾਂ ਕੱਢੀ ਜਾਵਾਂਗੇ। ਕਿਉਂਕਿ ਜੀ ਚੀਜ਼ ਮਸਾਂ ਬਣਦੀ ਹੁੰਦੀ ਆ, ਹੈ ਨਾ, ਇਹਨੂੰ ਸੰਭਾਲ ਕੇ ਰੱਖਣੀ ਰੱਖਣੀ ਚਾਹੀਦੀ ਹੈ ਕੋਈ ਵੀ ਚੀਜ਼ ਆਪਾਂ ਬਣਾਉਣੇ ਆ। ਅਤੇ ਬਾਕੀ ਇਹ ਪ੍ਰੋਬਲਮ ਸਾਰੀਆਂ ਭੈਣਾਂ ਨੂੰ ਬਹੁਤ ਆਉਂਦੀ ਆ, ਹੈ ਨਾ, ਵੀ ਉੱਤੋਂ ਆਪਾਂ ਜਦੋਂ ਵੀ ਵੀ ਮੇਜ਼ ਦੇ ਵਿੱਚੋਂ ਕੋਈ ਵੀ ਚੀਜ਼ ਕੱਢਦੇ ਹਾਂ ਤਾਂ ਉਹਦਾ ਢੱਕਣ ਚੱਕਦੇ ਹਾਂ ਤਾਂ ਜਿਹੜਾ ਆਪਣੀ ਵੀ ਦਰੀ ਹੁੰਦੀ ਆ ਜਾਂ ਖੇਸ ਉੱਤੇ ਵਿਛਿਆ ਹੁੰਦਾ, ਹੈ ਨਾ, ਉਹ ਤਿਲਕ ਜਾਂਦਾ ਗਾ। ਤਾਂ ਇਹ ਬਹੁਤ ਵੱਡੀ ਦਿੱਕਤ ਹੁੰਦੀ ਹੈ ਸਾਰੀਆਂ ਭੈਣਾਂ ਨੂੰ। ਤਾਂ ਇਹਦਾ ਅੱਜ ਆਪਾਂ ਪੱਕਾ ਹੱਲ ਕਰ ਦੇਣਾ। ਮੈਨੂੰ ਵੀ ਬਹੁਤ ਦਿੱਕਤ ਸੀਗੀ ਜੀ ਇਸ ਚੀਜ਼ ਦੀ, ਅਤੇ ਤਾਂ ਕਰਕੇ ਆਪਾਂ ਮੈਂ ਕਿਹਾ ਨਾਲੇ ਤਾਂ ਆਪਾਂ ਆਪਣੇ ਮੇਜ਼ ਦਾ ਜਿਹੜਾ ਕਵਰ ਬਣਾ ਦਿੰਦੇ ਹਾਂ ਪ੍ਰੈਸ ਟੇਬਲ ਦਾ, ਅਤੇ ਨਾਲੇ ਮੈਂ ਕਿਹਾ ਆਪਾਂ ਸਾਰੀਆਂ ਭੈਣਾਂ ਦੇ ਨਾਲ ਸ਼ੇਅਰ ਕਰਦੇ ਹਾਂ ਵੀ ਆਪਾਂ ਬਣਾਇਆ ਕਿਵੇਂ। ਲਓ ਜੀ, ਇੱਥੋਂ ਤੱਕ ਆਹ ਆਪਾਂ ਲੇੜ ਲਾਈ ਹੈ, ਤੇ ਜਿਹੜਾ ਵੀ ਆਪਣਾ ਫਾਲਤੂ ਕੱਪੜਾ ਇਹ ਤੋਂ ਆਪਾਂ ਚਾਰ ਉਂਗਲਾਂ ਇੱਧਰੋਂ ਇੱਧਰ ਛੱਡਣਾ, ਤੇ ਕਿਉਂਕਿ ਆਪਾਂ ਇਹ ਲੇੜ ਮੋੜਨੀ ਹੈ ਤੇ ਤਾਂ ਕਰਕੇ ਆਪਾਂ ਇਹ ਫਾਲਤੂ ਕੱਪੜਾ ਰੱਖਿਆ। ਤੇ ਜਿਹੜਾ ਫਾਲਤੂ ਵੀ ਇੱਧਰ ਆ ਰੱਖਿਆ ਆਪਾਂ ਚਾਰ ਉਂਗਲਾਂ, ਇਹ ਵਾਲਾ ਜਿਹੜਾ ਫਾਲਤੂ ਹੈ ਇਹ ਆਪਾਂ ਕਟਿੰਗ ਕਰ ਦਾਂਗੇ ਸਾਰਾ। ਤੇ ਇੱਥੋਂ ਆਪਣੇ ਪ੍ਰੈਸ ਟੇਬਲ ਦੀ ਗਲਾਈ ਹੈ, ਇਸ ਲਈ ਆਪਾਂ ਗਲਾਈ ਪਾਵਾਂਗੇ। ਜੇ ਕਿਸੇ ਭੈਣ ਭਰਾ ਦੇ ਚੌਰਸ ਹੈਗਾ ਪ੍ਰੈਸ ਟੇਬਲ ਤਾਂ ਉਹ ਚੌਰਸ ਜਿਹੜੀ ਇਹ ਕਟਿੰਗ ਆ ਉਹ ਕਰ ਸਕਦਾ। ਤੇ ਜੀ ਸਾਰਾ ਕੱਪੜਾ ਕੱਟਣ ਤੋਂ ਬਾਅਦ ਆਪਾਂ ਇਹਦੀਆਂ ਜਿਹੜੀਆਂ ਚਾਰੇ ਚੁੰਡਾਂ ਇਹਦੇ ਵਿੱਚ ਪਾ ਲਾਸਟਿਕ ਪਾਵਾਂਗੇ, ਲਾਸਟਿਕ ਐਡ ਕਰਾਂਗੇ। ਆਪਾਂ ਕੀ ਕਰਨਾ, ਅੱਠ ਇੰਚ ਤੱਕ ਜਿਹੜੀ ਲਾਸਟਿਕ ਹੈ ਇੰਨੇ ਇੰਨੇ ਪੀਸ ਕਰ ਲੈਣੇ ਆ। ਇਹਨੂੰ ਮਿਣ ਮਿਣ ਕੇ ਇੱਕ ਪੀਸ ਅੱਠ ਇੰਚ ਜਿਹੜਾ ਹੁੰਦਾ ਆਪਣਾ ਉਹ ਲੈਣੀ ਹੈ ਲਾਸਟਿਕ, ਤੇ ਚਾਰ ਪੀਸ ਕਰ ਲੈਣੇ ਆ ਇੱਕੋ ਜਿਹੇ ਇਸ ਤਰ੍ਹਾਂ। ਤੇ ਇਹ ਆਪਾਂ ਸਾਰੇ ਜਿਹੜਾ ਸਾਰੀ ਪ੍ਰੈਸ ਟੇਬਲ ਆ ਉਹਦੇ 'ਚ ਨਹੀਂ ਉਹ ਉਹ ਕਰਨੇ ਜੀ ਲਾਸਟਿਕ ਪਾਉਣੀ। ਇਹ ਲਾਸਟਿਕ ਸਿਰਫ ਆਪਾਂ ਜਿਹੜੀਆਂ ਇਹਦੀਆਂ ਚੁੰਡਾਂ ਉਹਦੇ 'ਚ ਐਡ ਕਰਨੀ ਹੈ, ਤੇ ਉਹ ਵੀ ਜ਼ਿਆਦਾ ਨਹੀਂ ਖਿੱਚਣੀ, ਬਸ ਇੰਨੀ ਕੁ ਖਿੱਚਣੀ ਹੈ। ਜੇ ਜ਼ਿਆਦਾ ਖਿੱਚਾਂਗੇ, ਇੰਨੀ ਜ਼ਿਆਦਾ ਖਿੱਚਾਂਗੇ ਤਾਂ ਜਿਹੜੇ ਪ੍ਰੈਸ ਟੇਬਲ ਦਾ ਜਿਹੜਾ ਚੁੰਡਾ ਉਹਦੇ ਵਿੱਚ ਬਹੁਤ ਜ਼ਿਆਦਾ ਵਾਲ ਪੈ ਜਾਣਗੇ, ਜਿਹੜੇ ਕਿ ਬਹੁਤ ਜ਼ਿਆਦਾ ਭੈੜੇ ਲੱਗਣਗੇ। ਆਪਾਂ ਬਸ ਇੰਨੀ ਕੁ ਖਿੱਚ ਕੇ ਐਡ ਕਰਨੀ ਹੈ, ਜ਼ਿਆਦਾ ਨਹੀਂ, ਜ਼ਿਆਦਾ ਖਿੱਚ ਕੇ ਕੱਪੜਾ ਨਹੀਂ ਉਹ ਕਰਨੀ ਲਾਸਟਿਕ ਪਾਉਣੀ ਕੱਪੜੇ ਦੇ ਵਿੱਚ, ਬਸ ਇਹ ਥੋੜ੍ਹੀ ਜਿਹੀ ਖਿੱਚਣੀ ਹੈ ਵੀ ਇੰਨੀ ਕੁ ਖਿੱਚਣੀ ਹੈ। ਚਲੋ ਜੀ, ਆਪਾਂ ਜਿਹੜੀਆਂ ਚੁੰਡਾਂ ਦੇ ਵਿੱਚ ਹੈ ਲਾਸਟਿਕ ਐਡ ਕਰਦੇ ਹਾਂ।
ਲੋ ਜੀ, ਆਪਾਂ ਇਸ ਤਰ੍ਹਾਂ ਲਾਸਟਿਕ ਹੈ ਜਿਹੜੀ ਚੁੰਡਾਂ ਚੁੰਡਾਂ ਦੇ ਵਿੱਚ ਐਡ ਕਰਾਂਗੇ ਤੇ ਹੋਰ ਆਪਾਂ ਕਿਤੇ ਨਹੀਂ ਪਾਉਣੀ ਲਾਸਟਿਕ ਇਹਦੇ ਤੇ। ਜ਼ਿਆਦਾ ਇੱਕ ਗੱਲ ਦਾ ਧਿਆਨ ਰੱਖਿਓ, ਜ਼ਿਆਦਾ ਖਿੱਚਣੀ ਵੀ ਨਹੀਂ ਆਪਾਂ ਲਾਸਟਿਕ, ਵੀ ਆਰਾਮਦਾਰੀ ਦੇ ਨਾਲ ਆਪਾਂ ਜਿਹੜੀ ਲਾਸਟਿਕ ਉਹ ਕਰਨੀ ਹੈ। ਜ਼ਿਆਦਾ ਖਿੱਚਾਂਗੇ ਤਾਂ ਜਿਹੜੇ ਵਾਲ ਬਹੁਤ ਜ਼ਿਆਦਾ ਪੈ ਜਾਣਗੇ, ਉਹ ਚੰਗੇ ਜਿਹੇ ਨਹੀਂ ਲੱਗਦੇ। ਇਸ ਤਰ੍ਹਾਂ ਪਾਉਣੀ ਆਪਾਂ ਲਾਸਟਿਕ। ਤੇ ਕੇਰਾਂ ਆਪਾਂ ਲਾਸਟਿਕ ਤੇ ਸਿਲਾਈ ਲਾ ਰਹੇ ਹਾਂ, ਫਿਰ ਆਪਾਂ ਜਿਹੜਾ ਇਹ ਕੱਪੜਾ ਹੈ ਇਹ ਲਾਸਟਿਕ ਦੇ ਉੱਤੇ ਇਸ ਤਰ੍ਹਾਂ ਕਰਕੇ ਐਂ ਫੋ ਇਹਨੂੰ ਐਂ ਮੋੜ ਕੇ ਇਸ ਤਰ੍ਹਾਂ ਸਾਰੇ ਪ੍ਰੈਸ ਟੇਬਲ ਦੇ ਚਾਰੇ ਸਾਈਡਾਂ ਤੇ ਜਿਹੜੀ ਆਪਾਂ ਸੀਨ ਲਾ ਦਾਂਗੇ। ਕੇਰਾਂ ਆਪਾਂ ਚਾ ਚਾਰੇ ਜੁੰਡਾਂ ਤੇ ਜਿਹੜੀ ਲਾਸਟਿਕ ਜਿਹੜੀ ਐਡ ਕਰਾਂਗੇ ਇਹਦੇ 'ਚ। ਚਲੋ ਜੀ, ਆਪਾਂ ਸਾਰੀਆਂ ਜੁੰਡਾਂ ਤੇ ਲਾ ਲਈਏ, ਫਿਰ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਾਂ ਚਾਰੇ ਚੁੰਡਾਂ ਤੇ ਇਸ ਤਰ੍ਹਾਂ ਕਰਕੇ ਜਿਹੜੀ ਆਪਾਂ ਲਾਸਟਿਕ ਲਾ ਲੈਣੀ। ਮੁੜ ਕੇ ਜਿਹੜਾ ਆਪਾਂ ਆਹ ਵਾਲਾ ਕੱਪੜਾ ਇਹ ਸਾਰਾ ਲਾਸਟਿਕ ਦੇ ਉੱਤੇ ਇਸ ਤਰ੍ਹਾਂ ਫੋਲਡ ਕਰਨਾ, ਜਿਹਦੇ ਨਾਲ ਇਹ ਸਿਉਣ ਵੀ ਮੁੜ ਜੂਗੀ ਤੇ ਸੋਹਣਾ ਵੀ ਲੱਗੂਗਾ। ਹੁਣ ਇੱਕ ਸਿਉਣ ਆਪਾਂ ਸਾਰਾ ਜਿਹੜਾ ਫਾਲਤੂ ਕੱਪੜਾ ਰੱਖਿਆ ਸੀਗਾ ਉਹ ਸਾਰਾ ਉਹਦੇ ਸਿਉਣ ਲਾਵਾਂਗੇ ਇਸ ਤਰ੍ਹਾਂ ਕਰਕੇ। ਲਓ ਜੀ, ਇਸ ਤਰ੍ਹਾਂ ਆਪਾਂ ਜਿਹੜੇ ਇਹਦੇ ਚਾਰੇ ਪੱਲਿਆਂ ਤੇ ਰੇੜ ਲੇੜ ਲਾਈ ਹੈ ਤੇ ਚੁੰਡਾਂ ਚੁੰਡਾਂ ਤੇ ਆਪਾਂ ਇਕੱਲੀ ਲਾਸਟਿਕ ਪਾਈ ਹੈ। ਤੇ ਹੁਣ ਆਪਾਂ ਤੁਹਾਨੂੰ ਲਾਈਵ ਲਾਈਵ ਹੀ ਉਹ ਕਰਕੇ ਦਿਖਾਉਣੇ ਆ ਡੈਮੋ ਇਹਦਾ ਵੀ ਕਿਵੇਂ ਸਹੀ ਆਊ ਕਿ ਨਹੀਂ ਆਪਾਂ ਕਵਰ ਬਣਾਇਆ ਜਿਹੜਾ। ਤੇ ਇਹਦੇ ਨਾਲ ਬਸ ਜੀ ਇੱਕ ਉਹ ਹੋ ਗਿਆ ਵੀ ਹੁਣ ਆਪਾਂ ਨੂੰ ਇਹ ਦਿੱਕਤ ਨਹੀਂ ਆਉਂਦੀ ਗੀ ਵੀ ਜਦੋਂ ਵੀ ਆਪਾਂ ਕੋਈ ਕੱਪੜਾ ਕੱਢਣਾ ਜਾਂ ਖੋਲਣਾ ਇਹਨੂੰ ਹਨਾ, ਵੀ ਇਹ ਨੀਚੇ ਤਿਲਕ ਜੂਗਾ ਜਾਂ ਕੁਛ, ਇਹਦੀ ਦਿੱਕਤ ਨਹੀਂ ਆਊਗੀ। ਲਓ ਜੀ, ਇਸ ਤਰ੍ਹਾਂ ਜਿਹੜਾ ਆਪਣਾ ਕਵਰ ਹੈ ਜਿਹੜਾ ਰੈਡੀ ਹੋ ਗਿਆ। ਤੇ ਹੁਣ ਆਪਾਂ ਤੁਹਾਨੂੰ ਇਹਨੂੰ ਖੋਲ ਕੇ ਦਿਖਾਵਾਂਗੇ। ਚਾਰੇ ਪਾਸੋਂ ਬਹੁਤ ਹੀ ਜ਼ਿਆਦਾ ਸੋਹਣਾ ਵਧੀਆ ਬਣ ਕੇ ਤਿਆਰ ਹੋ ਗਿਆ। ਤੇ ਲਓ, ਹੁਣ ਆਪਾਂ ਜਿਹੜੀ ਇਹ ਲਾਸਟਿਕ ਪਾਈ ਇਹ ਹੁਣ ਦੇਖੋ ਇਹਦੇ ਵਿੱਚ ਬਿਲਕੁਲ ਵਲ ਨਹੀਂ ਜ਼ਿਆਦਾ ਨਹੀਂ ਪੈ ਰਹੇ। ਜੇ ਆਪਾਂ ਜ਼ਿਆਦਾ ਖਿੱਚ ਕੇ ਆਏ ਪਾ ਦਿੰਦੇ ਫਿਰ ਇਹ ਬਹੁਤ ਜ਼ਿਆਦਾ ਭੈੜੇ ਲੱਗਦੇ। ਹੁਣ ਆਪਾਂ ਤੁਹਾਨੂੰ ਚੱਕ ਕੇ ਦਿਖਾਉਂਦੇ ਹਾਂ। ਹੁਣ ਇਹਨੂੰ ਕਿਵੇਂ ਵੀ ਆਏ ਰਵੇ ਭਲਾ ਦੀ ਤੇ ਆ ਛੱਡ ਦੋ, ਪਰ ਡਿੱਗੂਗਾ ਨਹੀਂ ਇਹ। ਤੇ ਲਓ ਜੀ, ਇਹ ਆਪਣਾ ਕਵਰ ਹੈ ਜਿਹੜਾ ਬਣ ਨਾਲੇ ਕਿੰਨਾ ਸੋਹਣਾ ਲੱਗ ਰਿਹਾ। ਦਰੀ ਤਾਂ ਅੱਗੇ ਦਰੀ ਖੇਸ ਜਿਹੜਾ ਵੀ ਧਰਦੇ ਤਿਲਕੀ ਆਉਂਦਾ ਹਨਾ, ਕਦੇ ਇੱਧਰ ਡਿੱਗ ਪਿਆ, ਕਦੇ ਇੱਧਰ ਡਿੱਗ ਪਿਆ ਹਨਾ। ਤੇ ਹੁਣ ਇਹਦੇ ਇਹਦੀ ਕੋਈ ਦਿੱਕਤ ਨਹੀਂ, ਬਸ ਇਸ ਤਰ੍ਹਾਂ ਐਂ ਕਰਕੇ ਕਵਰ ਲਾਓ ਤੇ ਧੋਣ ਵਾਸਤੇ ਇਹਨੂੰ ਧੋ ਤੇ ਫੇਰ ਦੁਬਾਰੇ ਚੜਾ ਦਿਓ। ਲਓ ਜੀ, ਜੇਕਰ ਸਾਡਾ ਅੱਜ ਦੀ ਵੀਡੀਓ ਵਧੀਆ ਲੱਗੀ ਹੈ ਨਾ ਆਪਾਂ ਨੂੰ, ਤੁਹਾਨੂੰ ਆਪਾਂ ਜਿਹੜਾ ਮੈਂ ਕਵਰ ਬਣਾਇਆ ਵਧੀਆ ਲੱਗਿਆ ਥੋੜਾ ਜਿਹਾ ਵੀ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਮੈਨੂੰ ਪਤਾ ਜੀ ਕੁਝ ਕੁ ਭੈਣਾਂ ਨੂੰ ਤਾਂ ਪਤਾ ਹੀ ਹੋਣਾ ਹਨਾ, ਉਹ ਕਹਿ ਕਹਿਣਗੀਆਂ ਵੀ ਅਸੀਂ ਤਾਂ ਬਹੁਤ ਟਾਈਮ ਦੇ ਬਣਾ ਰਹੇ ਹਾਂ, ਤੇ ਆਪਾਂ ਨੂੰ ਪ੍ਰੈਸ ਟੇਬਲ ਲਿਆਂਦੇ ਨੂੰ ਥੋੜਾ ਟਾਈਮ ਹੀ ਹੋਇਆ ਜੀ। ਤਾਂ ਮੈਨੂੰ ਲੱਗਿਆ ਵੀ ਅੱਜ ਵੀ ਮੈਨੂੰ ਲੱਗਿਆ ਵੀ ਆਪਾਂ ਨੂੰ ਪ੍ਰੈਸ ਦਾ ਵੀ ਟੇਬਲ ਦਾ ਹਨਾ ਜਿਹੜਾ ਕਵਰ ਆ ਬਣਾਉਣਾ ਚਾਹੀਦਾ, ਤੇ ਮੈਂ ਅੱਜ ਬਣਾ ਰਹੀ ਸੀ। ਮੈਂ ਸੋਚਿਆ ਵੀ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰਦੇ। ਤਾਂ ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਫੁੱਲ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।